ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਪਾਂ ਬਣਾਵਾਂਗੇ ਜੀ ਅੱਜ ਆਪਣੇ ਘਰ ਦੇ ਵਿੱਚ ਆਲੂ ਪਿਆਜ਼ਾਂ ਵਾਲੇ ਕਰੇਲੇ। ਇਹ ਕਰੇਲੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਤੁਸੀਂ ਕਰੇਲੇ ਬਹੁਤ ਵਾਰ ਬਣਾਏ ਹੋਣਗੇ, ਪਰ ਤੁਸੀਂ ਇੱਕ ਵਾਰ ਇਸ ਤਰੀਕੇ ਦੇ ਨਾਲ ਬਣਾ ਕੇ ਜ਼ਰੂਰ ਦੇਖਣਾ ਜੀ। ਆਲੂ ਪਿਆਜ਼ਾਂ ਵਾਲੇ ਕਰੇਲੇ ਜਿਹੜੇ ਆ ਬਹੁਤ ਜ਼ਿਆਦਾ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਜੇਕਰ ਸਾਡੇ ਚੈਨਲ ਤੇ ਆਏ ਹੋ ਜੀ ਪਹਿਲੀ ਵਾਰੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ। ਜੇ ਵੀਡੀਓ ਚੰਗੀ ਲੱਗਦੀ ਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਜੀ। ਇੱਥੇ ਦੇਖੋ ਆਪਾਂ ਅੱਧਾ ਕਿਲੋ ਕਰੇਲੇ ਲਏ ਨੇ। ਕਰੇਲੇ ਆਪਾਂ ਨੇ ਕੱਟਣ ਤੋਂ ਪਹਿਲਾਂ ਚੰਗੀ ਤਰ੍ਹਾਂ ਦੇ ਨਾਲ ਧੋ ਲਏ ਸੀ, ਧੋ ਕੇ ਇੱਕ ਪੌਣੇ ਦੇ ਸਾਫ਼ ਪੌਣੇ ਦੇ ਨਾਲ ਸੁਕਾ ਲਏ ਸੀ, ਪੋਚ ਲਏ ਸੀਗੇ ਜੀ। ਫਿਰ ਉਸ ਤੋਂ ਬਾਅਦ ਆਪਾਂ ਨੇ ਬਾਅਦ ਵਿੱਚ ਇਹਨਾਂ ਨੂੰ ਕੱਟੇ ਆ, ਜਦੋਂ ਇਹਦੇ ਉੱਤੇ ਤੋਂ ਪਾਣੀ ਜਿਹੜਾ ਆ ਸੁੱਕ ਗਿਆ ਸੀਗਾ, ਠੀਕ ਹੈ ਜੀ। ਛਿਲਕਾ ਆਪਾਂ ਨਹੀਂ ਉਤਾਰਿਆ, ਨਾ ਆਪਾਂ ਕੋਈ ਨਮਕ ਵਗੈਰਾ ਲਗਾ ਕੇ ਰੱਖਿਆ ਹੈ, ਕਿਉਂਕਿ ਜਦੋਂ ਆਪਾਂ ਛਿਲਕਾ ਉਤਾਰ ਦਿੰਦੇ ਹਾਂ, ਨਮਕ ਵਗੈਰਾ ਲਗਾ ਦਿੰਦੇ ਹਾਂ, ਸਗੋਂ ਦੀ ਜਿਹੜੇ ਕਰੇਲੇ ਦੇ ਵਿੱਚ ਗੁਣ ਹੁੰਦੇ ਨੇ ਉਹ ਸਾਰੇ ਬਾਹਰ ਨਿਕਲ ਜਾਂਦੇ ਆ। ਮੈਂ ਤੁਹਾਨੂੰ ਇਹੀ ਸਲਾਹ ਦੇਵਾਂਗੀ ਕਿ ਤੁਸੀਂ ਵੀ ਛਿਲਕਾ ਉਤਾਰੇ ਤੋਂ ਬਿਨਾਂ ਹੀ ਕਰੇਲੇ ਬਣਾਇਆ ਕਰੋ ਜੀ। ਇਹ ਆਪਣੇ ਮਨ ਦਾ ਵਹਿਮ ਆ ਵੀ ਆਪਾਂ ਨਮਕ ਲਗਾ ਕੇ ਰੱਖਦੇ ਹਾਂ, ਨਾਲ ਛਿਲਕਾ ਉਤਾਰ ਦਿੰਦੇ ਹਾਂ ਵੀ ਇਹਦੀ ਕੜੱਤਣ ਜਿਹੜੀ ਆ ਖਤਮ ਹੋ ਗਈ। ਨਹੀਂ ਜੀ, ਤੁਸੀਂ ਇਸ ਤਰੀਕੇ ਵੀ ਬਣਾ ਕੇ ਦੇਖ ਲਿਓ, ਦੂਜੇ ਤਰੀਕੇ ਨਾਲ ਵੀ ਬਣਾ ਕੇ ਦੇਖ ਲਿਓ। ਜਿੰਨੀ ਕੁ ਕੜੱਤਣ ਉਹਨਾਂ ਵਿੱਚ ਹੁੰਦੀ ਹੈ, ਇੰਨੀ ਕੁ ਹੀ ਇਹਨਾਂ ਵਿੱਚ ਹੁੰਦੀ ਹੈ, ਠੀਕ ਹੈ ਜੀ। ਤੇ ਬਾਕੀ ਤੁਹਾਡੀ ਆਪਣੀ ਮਰਜ਼ੀ ਆ, ਆਪਣਾ ਦੱਸਣਾ ਫਰਜ਼ ਆ, ਠੀਕ ਹੈ ਜੀ। ਤੇ ਇੱਥੇ ਦੇਖੋ ਕਰੇਲੇ ਆਪਾਂ ਲੈ ਲਏ ਆ, ਛਿਲਕਾ ਆਪਾਂ ਬਿਲਕੁਲ ਨਹੀਂ ਉਤਾਰਿਆ, ਤੁਹਾਨੂੰ ਦੱਸ ਦਿੱਤਾ ਹੈ। ਇਹਨਾਂ ਨੂੰ ਆਪਾਂ ਕੱਟ ਲਿਆ। ਤੁਸੀਂ ਇਹਨਾਂ ਨੂੰ ਲੰਬਾ ਲੰਬਾ ਵੀ ਕੱਟ ਸਕਦੇ ਹੋ, ਗੋਲ ਪੀਸਾਂ ਵਿੱਚ ਵੀ ਕੱਟ ਸਕਦੇ ਹੋ, ਤੁਹਾਡੀ ਮਰਜ਼ੀ। ਕਰੇਲੇ ਬਿਲਕੁਲ ਕੱਚੇ ਸੀਗੇ, ਬੀਜ ਆਪਾਂ ਵਿੱਚ ਹੀ ਰਹਿਣ ਦਿੱਤੇ ਆ। ਜੇ ਬੀਜ ਤੁਹਾਡੇ ਕੋਲ ਕਰੇ ਮਤਲਬ ਕਿ ਪੱਕੇ ਆ ਕਰੇਲਿਆਂ ਦੇ ਵਿੱਚ, ਤਾਂ ਤੁਸੀਂ ਬੀਜਾਂ ਨੂੰ ਹਟਾ ਦਿਓ। ਇਹ ਦੇਖੋ ਜੀ, ਬਿਲਕੁਲ ਕੱਚੇ ਕੱਚੇ ਕਰੇਲੇ ਸੀ, ਆਪਾਂ ਬੀਜ ਜਿਹੜੇ ਆ ਵਿੱਚ ਹੀ ਰਹਿਣ ਦਿੱਤੇ ਆ। ਇੱਥੇ ਆਪਾਂ ਨੇ ਤਿੰਨ ਵੱਡੇ ਸਾਈਜ਼ ਦੇ ਪਿਆਜ਼ ਲਏ ਨੇ, ਪਿਆਜ਼ ਵੀ ਆਪਾਂ ਇਸ ਤਰ੍ਹਾਂ ਲੰਬਾ ਲੰਬਾ ਕੱਟ ਲਿਆ ਏ। ਤਿੰਨ ਵੱਡੇ ਸਾਈਜ਼ ਦੇ ਲਏ ਨੇ ਆਪਾਂ ਨੇ ਆਲੂ, ਆਲੂ ਵੀ ਆਪਾਂ ਨੇ ਇਸ ਤਰੀਕੇ ਦੇ ਨਾਲ ਕੱਟ ਲਏ ਨੇ ਜੀ। ਇਹਨਾਂ ਨੂੰ ਆਪਾਂ ਧੋ ਕੇ ਪਾਣੀ 'ਚ ਰੱਖ ਦਿੱਤਾ ਸੀ, ਕਿਉਂਕਿ ਆਲੂ ਜਿਹੜੇ ਆ ਬਹੁਤ ਜਲਦੀ ਕਾਲੇ ਹੋ ਜਾਂਦੇ ਆ। ਦੋ ਵੱਡੇ ਸਾਈਜ਼ ਦੇ ਲਏ ਨੇ ਜੀ ਆਪਾਂ ਨੇ ਟਮਾਟਰ, ਠੀਕ ਹੈ ਜੀ, ਤੇ ਇਹਨਾਂ ਨੂੰ ਵੀ ਆਪਾਂ ਨੇ ਧੋ ਸਵਾਰ ਕੇ ਕੱਟ ਲਿਆ ਏ। ਸਵਾਦ ਅਨੁਸਾਰ ਪਾਵਾਂਗੇ ਜੀ ਆਪਾਂ ਹਰੀਆਂ ਮਿਰਚਾਂ। ਇੱਧਰ ਆਪਾਂ ਨੇ ਗੈਸ ਦੇ ਉੱਤੇ ਕੜਾਹੀ ਰੱਖ ਦਿੱਤੀ ਹੈ ਜੀ। ਕੜਾਹੀ ਆਪਾਂ ਲੋਹੇ ਦੀ ਰੱਖੀ ਆ। ਲੋਹੇ ਦੀ ਕੜਾਹੀ ਦੇ ਵਿੱਚ ਬਣਾ ਕੇ ਆਪਾਂ ਤਿਆਰ ਕਰਾਂਗੇ ਕਰੇਲੇ। ਇਹਦੇ ਵਿੱਚ ਪਾ ਦੇਵਾਂਗੇ ਜੀ ਆਪਾਂ ਤੇਲ ਸਰ੍ਹੋਂ ਦਾ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਗਰਮ ਹੋਣ ਦੇਵਾਂਗੇ। ਪਹਿਲਾਂ ਆਪਾਂ ਜ਼ਿਆਦਾ ਤੇਲ ਇਸ ਕਰਕੇ ਪਾਇਆ ਹੈ ਕਿਉਂਕਿ ਆਪਾਂ ਨੇ ਆਲੂ ਅਤੇ ਕਰੇਲੇ ਜਿਹੜੇ ਫਰਾਈ ਕਰਨੇ ਆ। ਉਧਰ ਤੇਲ ਗਰਮ ਹੁੰਦਾ ਏ, ਇੰਨੇ ਆਪਾਂ ਆਲੂਆਂ ਵਿੱਚ ਜਿਹੜਾ ਆ ਪਾਣੀ ਹੈ ਕੱਢ ਦਿੰਨੇ ਆ। ਇੱਧਰ ਦੇਖੋ ਤੇਲ ਹੋ ਚੁੱਕਿਆ ਹੈ ਚੰਗੀ ਤਰ੍ਹਾਂ ਦੇ ਨਾਲ ਗਰਮ, ਤੇ ਆਪਾਂ ਆਲੂਆਂ ਚੋਂ ਵੀ ਪਾਣੀ ਕੱਢ ਦਿੱਤਾ ਹੈ। ਇਹਨਾਂ ਨੂੰ ਆਪਾਂ ਹੁਣ ਕਰਾਂਗੇ ਜੀ ਫਰਾਈ। ਸਭ ਤੋਂ ਪਹਿਲਾਂ ਆਪਾਂ ਆਲੂ ਫਰਾਈ ਕਰਾਂਗੇ। ਧਿਆਨ ਨਾਲ ਪਾਣੇ ਆ ਜੀ ਆਲੂ, ਕਿਉਂਕਿ ਪਾਣੀ ਦੇ ਕਰਕੇ ਨਾ ਛਿੱਟੇ ਜਿਹੜੇ ਆ ਪੈਂਦੇ ਨੇ।
ਇੱਥੇ ਆਪਾਂ ਆਲੂ ਪਾ ਦਿੱਤੇ ਆ ਜੀ ਤੇਲ ਦੇ ਵਿੱਚ। ਆਲੂਆਂ ਨੂੰ ਕਰਾਂਗੇ ਆਪਾਂ ਚੰਗੀ ਤਰ੍ਹਾਂ ਦੇ ਨਾਲ ਫਰਾਈ। ਇਸ ਤਰੀਕੇ ਦੇ ਨਾਲ ਤੁਸੀਂ ਸਬਜ਼ੀ ਬਣਾ ਕੇ ਦੇਖਣਾ, ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਤੇ ਬੱਚੇ ਵੀ ਖੁਸ਼ ਹੋ ਕੇ ਖਾ ਲੈਂਦੇ ਆ। ਜਿਵੇਂ ਕਈ ਕਰੇ ਬੱਚੇ ਕਰੇਲੇ ਨਹੀਂ ਖਾਂਦੇ, ਤਾਂ ਬੱਚੇ ਬਹੁਤ ਖੁਸ਼ ਹੋ ਕੇ ਖਾ ਲੈਂਦੇ ਆ ਇਹ ਸਬਜ਼ੀ। ਹੁਣ ਆਪਾਂ ਆਲੂ ਜਿਹੜੇ ਆ ਇਹ ਫਰਾਈ ਕਰ ਲਈਏ, ਉਸ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਆ। ਇੱਥੇ ਦੇਖੋ ਜੀ, ਆਲੂ ਬਹੁਤ ਵਧੀਆ ਤਰੀਕੇ ਦੇ ਨਾਲ ਫਰਾਈ ਹੋ ਚੁੱਕੇ ਆ। ਹੁਣ ਇਹਨਾਂ ਨੂੰ ਆਪਾਂ ਕੱਢ ਲਵਾਂਗੇ। ਇੱਥੇ ਦੇਖੋ ਜੀ, ਆਲੂ ਆਪਾਂ ਕੱਢ ਲਏ ਨੇ, ਐਕਸਟਰਾ ਤੇਲ ਜਿਹੜਾ ਉਹ ਵੀ ਆਪਾਂ ਕੱਢ ਦਿੱਤਾ ਹੈ ਤੇ ਹੁਣ ਆਪਾਂ ਆਲੂ ਕੱਢ ਲਾਂਗੇ ਥਾਲ ਦੇ ਵਿੱਚ। ਹੁਣ ਆਪਾਂ ਪਾ ਦੇਵਾਂਗੇ ਜੀ ਕਰੇਲੇ, ਇਹਨਾਂ ਨੂੰ ਫਰਾਈ ਕਰਾਂਗੇ। ਇਹ ਆਪਾਂ ਨੇ ਪਹਿਲਾਂ ਹੀ ਧੋ ਕੇ ਸਾਫ਼ ਪੌਣੇ ਦੇ ਨਾਲ ਪੋਚ ਕੇ ਫਿਰ ਕੱਟੇ ਸੀਗੇ ਜੀ। ਸੇਕ ਆਪਾਂ ਫੁੱਲ ਕਰ ਲਾਂਗੇ। ਆਲੂ ਵੀ ਆਪਾਂ ਨੇ ਫੁੱਲ ਸੇਕ ਦੇ ਉੱਤੇ ਹੀ ਫਰਾਈ ਕੀਤੇ ਆ, ਕਰੇਲੇ ਵੀ ਆਪਾਂ ਫੁੱਲ ਸੇਕ ਦੇ ਉੱਤੇ ਹੀ ਕਰਾਂਗੇ। ਜਦੋਂ ਮੈਂ ਆਲੂ ਕੱਢੇ ਸੀ ਉਦੋਂ ਸੇਕ ਘੱਟ ਕਰ ਲਿਆ ਸੀਗਾ। ਤੇ ਹੁਣ ਆਪਾਂ ਸਾਰੇ ਕਰੇਲੇ ਫਰਾਈ ਕਰਕੇ ਫਿਰ ਤੁਹਾਨੂੰ ਮਿਲਦੇ ਆ। ਇੱਥੇ ਦੇਖੋ ਜੀ, ਕਰੇਲੇ ਵੀ ਚੰਗੀ ਤਰ੍ਹਾਂ ਦੇ ਨਾਲ ਭੁੱਜ ਗਏ ਨੇ। ਇਹਨਾਂ ਨੂੰ ਵੀ ਹੁਣ ਆਪਾਂ ਕੱਢ ਲਵਾਂਗੇ। ਉਸੇ ਤਰੀਕੇ ਦੇ ਨਾਲ ਆਪਾਂ ਕੱਢ ਲਾਂਗੇ ਜੀ। ਲਓ ਜੀ, ਆਪਾਂ ਕਰੇਲੇ ਕੱਢ ਲਏ ਤੇ ਉਸੇ ਤਰੀਕੇ ਦੇ ਨਾਲ ਆਪਾਂ ਐਕਸਟਰਾ ਜਿਹੜਾ ਆਇਲ ਆ ਉਹ ਵੀ ਕੱਢ ਦਿੱਤਾ ਏ। ਕਰੇਲੇ ਵੀ ਆਪਾਂ ਉਸੇ ਪਲੇਟ 'ਚ ਕੱਢ ਲਵਾਂਗੇ। ਇੱਥੇ ਨਾ ਇੰਨੇ ਮੈਂ ਗੈਸ ਬੰਦ ਕਰ ਦਿੱਤਾ ਹੈ ਜੀ। ਇਹਦੇ ਵਿੱਚੋਂ ਨਾ ਆਪਾਂ ਵਾਧੂ ਦਾ ਤੇਲ ਕੱਢ ਲੈਣਾ ਹੈ। ਜਿੰਨੇ ਕੁ ਤੇਲ ਦੇ ਵਿੱਚ ਆਪਾਂ ਪਿਆਜ਼ ਭੁੰਨਣੇ ਆ, ਬਸ ਆਪਾਂ ਉਨਾ ਕੁ ਤੇਲ ਰੱਖਾਂਗੇ, ਵਾਧੂ ਦਾ ਤੇਲ ਆਪਾਂ ਕੱਢ ਦੇਵਾਂਗੇ। ਇੱਥੇ ਦੇਖੋ ਜੀ, ਆਪਾਂ ਨੇ ਇੰਨਾ ਕੁ ਤੇਲ ਹੀ ਰੱਖਿਆ ਹੈ, ਬਾਕੀ ਦਾ ਤੇਲ ਆਪਾਂ ਨੇ ਇੱਧਰ ਕੱਢ ਦਿੱਤਾ ਹੈ ਜੀ। ਇੱਧਰ ਆਪਾਂ ਨੇ ਦੁਬਾਰਾ ਤੋਂ ਗੈਸ ਔਨ ਕਰ ਲਿਆ ਹੈ ਤੇ ਮੀਡੀਅਮ ਜਿਹਾ ਸੇਕ ਆਪਾਂ ਰੱਖ ਲਿਆ ਹੈ। ਤੇ ਹੁਣ ਪਾਵਾਂਗੇ ਆਪਾਂ ਪਿਆਜ਼। ਜੀਰਾ ਘਰੇ ਹੈ ਨਹੀਂ ਸੀ, ਠੀਕ ਹੈ ਜੀ, ਉਹਦੇ ਵੀ ਉਹ ਆਪਾਂ ਜੀਰਾ ਜਿਹੜਾ ਹੈ ਸਕਿਪ ਕਰ ਰਹੇ ਹਾਂ। ਤੁਸੀਂ ਅੱਧੀ ਕੁ ਚਮਚ ਜੀਰਾ ਇਹਦੇ ਵਿੱਚ ਪਾ ਲਿਓ। ਤੇ ਕਈ ਵਾਰੀ ਕਈ ਕੀ ਹੁੰਦਾ ਆ, ਘਰੇ ਆਪਣੇ ਕਈ ਵਾਰੀ ਕੋਈ ਚੀਜ਼ ਨਹੀਂ ਹੁੰਦੀ ਹੈ ਨਾ, ਸਾਰੇ ਮਸਾਲੇ ਜਿਹੜੇ ਅਵੇਲੇਬਲ ਨਹੀਂ ਹੁੰਦੇ, ਸੋ ਇਸ ਕਰਕੇ ਆਪਾਂ ਸਾਰ ਲੈਂਦੇ ਹੁੰਦੇ ਆ, ਕੋਈ ਚੱਕਰ ਨਹੀਂ ਐਡਾ, ਤੇ ਜੀਰੇ ਬਿਨਾਂ ਸਰ ਜਾਂਦਾ ਹੈ ਜੀ। ਤੇ ਇਹਨੂੰ ਆਪਾਂ ਹੁਣ ਪਿਆਜ਼ਾਂ ਨੂੰ ਕਰਾਂਗੇ ਜੀ ਫਰਾਈ। ਇੱਥੇ ਦੇਖੋ ਜੀ, ਪਿਆਜ਼ ਹਲਕੇ ਹਲਕੇ ਜਿਹੇ ਭੁੱਜ ਹੋਣ ਲੱਗ ਗਏ ਆ। ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਮਿਰਚਾਂ। ਮਿਰਚਾਂ ਅੱਜ ਕੱਲ੍ਹ ਬਹੁਤੀਆਂ ਕੌੜੀਆਂ ਨਹੀਂ ਆ ਰਹੀਆਂ, ਇਸ ਕਰਕੇ ਆਪਾਂ ਥੋੜ੍ਹੀਆਂ ਜਿਹੀਆਂ ਵੱਧ ਹੀ ਪਾਈਆਂ ਨੇ। ਤੇ ਜੇ ਤੁਸੀਂ ਲਾਲ ਮਿਰਚਾਂ ਦੀ ਵਰਤੋਂ ਕਰਨੀ ਆ ਤਾਂ ਤੁਸੀਂ ਉਹ ਵੀ ਕਰ ਸਕਦੇ ਹੋ, ਪਰ ਆਪਾਂ ਹਰੀਆਂ ਦੀ ਹੀ ਕਰਾਂਗੇ।
ਮਿਰਚਾਂ ਪਾਉਣ ਤੋਂ ਬਾਅਦ ਵੀ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਭੁੰਨ ਲਵਾਂਗੇ। ਦੇਖੋ, ਤੁਸੀਂ ਜੇ ਲਸਣ ਅਤੇ ਅਦਰਕ ਥੋੜਾ ਜਿਹਾ ਪਾਣਾ ਹੈ, ਕੁੱਟ ਕੇ ਇਹਦੇ ਵਿੱਚ ਪਾ ਸਕਦੇ ਹੋ, ਪਰ ਆਪਾਂ ਨਹੀਂ ਪਾਇਆ ਕਿਉਂਕਿ ਕਰੇਲੇ ਜਿਹੜੇ ਆ ਥੋੜੇ ਜਿਹੇ ਗਰਮ ਤਸੀਰ ਦੇ ਹੀ ਹੁੰਦੇ ਆ, ਇਸ ਕਰਕੇ ਆਪਾਂ ਨਹੀਂ ਪਾਵਾਂਗੇ। ਜੇ ਤੁਸੀਂ ਪਾਣਾ ਚਾਹੁੰਦੇ ਹੋ ਥੋੜਾ ਜਿਹਾ, ਤੁਸੀਂ ਪਾ ਸਕਦੇ ਹੋ। ਇੱਥੇ ਨਾ ਆਪਾਂ ਨੇ ਪਿਆਜ਼ਾਂ ਨੂੰ ਕੱਚੇ ਕੱਚੇ ਜਿਹੇ ਨਹੀਂ ਰੱਖਣਾ ਹੈਗਾ। ਕਰੇਲਿਆਂ ਦੇ ਵਿੱਚ ਪਿਆਜ਼ ਜਿਹੜੇ ਆ ਥੋੜੇ ਜਿਹੇ ਆਪਾਂ ਮਤਲਬ ਭੁੱਜੇ ਹੋਏ ਹੀ ਪਾਵਾਂਗੇ। ਜਿਵੇਂ ਆਪਾਂ ਸੁੱਕੀ ਸਬਜ਼ੀ ਦੇ ਵਿੱਚ ਪਿਆਜ਼ ਥੋੜੇ ਕੱਚੇ ਕੱਚੇ ਰੱਖ ਕੇ ਪਾਉਂਦੇ ਹੁੰਦੇ ਆ, ਕਰੇਲਿਆਂ ਦੇ ਵਿੱਚ ਪਿਆਜ਼ ਜਿਹੜੇ ਆ ਥੋੜੇ ਜਿਹੇ ਭੁੰਨੇ ਹੋਏ ਪੈਂਦੇ ਆ ਜੀ, ਕੱਚੇ ਰੱਖ ਕੇ ਨਹੀਂ ਪੈਂਦੇ। ਬਾਕੀ ਜਿਵੇਂ ਤੁਸੀਂ ਤੜਕਾ, ਦੇਖੋ ਹਰ ਇੱਕ ਦਾ ਤਰੀਕਾ ਜਿਹੜਾ ਮਤਲਬ ਤੜਕਾ ਲਗਾਉਣ ਦਾ ਲਹਿਦਾ ਲਹਿਦਾ ਹੁੰਦਾ। ਜਿਵੇਂ ਤੁਸੀਂ ਆਪਣੇ ਘਰ ਦੇ ਵਿੱਚ ਤੜਕਾ ਲਗਾਉਂਦੇ ਹੋ, ਉੱਦਾਂ ਤੁਸੀਂ ਲਗਾ ਸਕਦੇ ਹੋ, ਪਰ ਆਪਾਂ ਜਿਸ ਤਰ੍ਹਾਂ ਆਪਣੇ ਘਰ ਦੇ ਵਿੱਚ ਸਬਜ਼ੀ ਬਣਾਉਂਦੇ ਆ, ਉਹ ਤਰੀਕਾ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਆ। ਤੇ ਤੁਸੀਂ ਬਹੁਤ ਵਧੀਆ ਪਿਆਰ ਦੇ ਰਹੇ ਹੋ ਜੀ ਵੀਡੀਓਜ਼ ਨੂੰ। ਜੇ ਤੁਹਾਡੀ ਸਾਡੀਆਂ ਵੀਡੀਓ ਤੁਹਾਨੂੰ ਸੱਚੀ ਵਧੀਆ ਲੱਗਦੀ ਹੈ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਵਿਊ ਤੁਸੀਂ ਬਹੁਤ ਵਧੀਆ ਦੇ ਰਹੇ ਹੋ ਜੀ, ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਵਾਹਿਗੁਰੂ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਬਖਸ਼ੇ। ਪਿਆਜ਼ ਪਹਿਲਾਂ ਨਾਲੋਂ ਹੋਰ ਭੁੱਜ ਗਏ ਨੇ, ਇਹਦੇ ਵਿੱਚ ਪਾਵਾਂਗੇ ਜੀ ਹੁਣ ਆਪਾਂ ਸਵਾਦ ਅਨੁਸਾਰ ਨਮਕ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਛੋਟੀ ਚਮਚ ਹਲਦੀ ਪਾਊਡਰ। ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ ਜੀ, ਹਲਦੀ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੇ ਲਾਲ ਮਿਰਚਾਂ ਦੀ ਵਰਤੋਂ ਆਪਾਂ ਤੁਹਾਨੂੰ ਦੱਸਿਆ ਇਹ ਨਹੀਂ ਕਰਾਂਗੇ, ਹਰੀਆਂ ਮਿਰਚਾਂ ਆਪਾਂ ਪਾ ਲਈਆਂ ਸੀ। ਤੇ ਜੇ ਤੁਸੀਂ ਰੰਗਤ ਵਧੀਆ ਦੇਣੀ ਆ ਸਬਜ਼ੀ ਨੂੰ ਤਾਂ ਤੁਸੀਂ ਕਸ਼ਮੀਰੀ ਲਾਲ ਮਿਰਚ ਪਾਊਡਰ ਐਡ ਕਰ ਸਕਦੇ ਹੋ, ਪਰ ਆਪਾਂ ਨਹੀਂ ਕਰਾਂਗੇ ਕਿਉਂਕਿ ਜਦੋਂ ਕੋਈ ਮਹਿਮਾਨ ਵਗੈਰਾ ਆਣੇ ਹੁੰਦੇ ਆ ਉਦੋਂ ਸਬਜ਼ੀ ਥੋੜੀ ਜਿਹੀ ਵਧੀਆ ਦਿਖੇ, ਇਸ ਕਰਕੇ ਵਰਤੋਂ ਕਰ ਲਈਦੀ ਆ। ਅਦਰਵਾਈਜ਼ ਘਰੇ ਆਪਣੇ ਜਿਹੜੀ ਸਬਜ਼ੀ ਹੈ ਬਿਲਕੁਲ ਦੇਸੀ ਤਰੀਕੇ ਦੇ ਨਾਲ, ਬੇਸਿਕ ਜਿਹੇ ਮਸਾਲਿਆਂ ਦੇ ਨਾਲ ਬਣਾਉਂਦੇ ਆ ਜੀ। ਇੱਥੇ ਹਲਦੀ ਭੁੱਜ ਗਈ ਆ ਤੇ ਇਹਦੇ ਵਿੱਚ ਹੁਣ ਆਪਾਂ ਪਾ ਦੇਵਾਂਗੇ ਟਮਾਟਰ। ਟਮਾਟਰਾਂ ਨੂੰ ਹੁਣ ਆਪਾਂ ਸੌਫਟ ਜਿਹਾ ਕਰ ਲਵਾਂਗੇ। ਟਮਾਟਰ ਤੁਸੀਂ ਸਕਿਪ ਵੀ ਕਰ ਸਕਦੇ ਹੋ, ਪਰ ਮੇਰੇ ਘਰੇ ਟਮਾਟਰ ਪਾ ਕੇ ਹੀ ਸਬਜ਼ੀ ਜਿਹੜੀ ਬਣਾ ਮਤਲਬ ਕਿ ਖਾਂਦੇ ਆ, ਟਮਾਟਰ ਪਾ ਕੇ ਬਣਾਈ ਹੁੰਦੀ ਹੈ ਜਿਹੜੀ, ਤੇ ਬਹੁਤ ਵਧੀਆ ਲੱਗਦੀ ਹੈ। ਇਹਦੇ ਨਾਲ ਨਾ ਜਿਹੜੀ ਮਤਲਬ ਕਰੇਲਿਆਂ ਦੀ ਕੜੱਤਣ ਆ ਥੋੜੀ ਜਿਹੀ ਬੈਲੈਂਸ ਹੋ ਜਾਂਦੀ ਆ, ਕਿਉਂਕਿ ਵੈਸੇ ਤਾਂ ਜਿਹੜੇ ਕਰੇਲੇ ਆ ਇਹ ਕੜਵੇ ਹੀ ਵਧੀਆ ਲੱਗਦੇ ਆ ਜੀ, ਕਿਉਂਕਿ ਇਹ ਹੁੰਦੇ ਹੀ ਕੜਵੇ ਆ ਨਾ ਨੈਚੁਰਲ, ਆਪਾਂ ਨੇ ਇਹਨਾਂ ਦੀ ਕੜੱਤਣ ਕੀ ਕੱਢਣੀ ਆ। ਸੋ ਇਸ ਕਰਕੇ ਇੱਥੇ ਆਪਾਂ ਟਮਾਟਰਾਂ ਨੂੰ ਢੱਕ ਕੇ ਮੀਡੀਅਮ ਜਿਹੇ ਸੇਕ ਦੇ ਉੱਤੇ ਸੌਫਟ ਕਰ ਲਵਾਂਗੇ। ਇੱਥੇ ਦੇਖੋ ਜੀ ਟਮਾਟਰ ਹੋ ਚੁੱਕੇ ਆ ਸੌਫਟ ਤੇ ਇਹਦੇ ਵਿੱਚ ਪਾ ਦੇਵਾਂਗੇ ਹੁਣ ਆਪਾਂ ਆਲੂ ਅਤੇ ਕਰੇਲੇ। ਦੇਖੋ ਕਰੇਲੇ ਵੀ ਬਣੇ ਹੋਏ ਆ ਤਕਰੀਬਨ, ਠੀਕ ਹੈ ਜੀ, ਤੇ ਆਲੂ ਵੀ ਬਣੇ ਹੋਏ ਆ। ਬਸ ਆਪਾਂ ਨੇ ਜਸਟ ਇਹਦੇ ਵਿੱਚ ਮਸਾਲਾ ਰਚਣਾ ਹੈ ਜਿਹੜਾ ਉਨੀ ਕੁ ਦੇਰ ਇਹਨਾਂ ਨੂੰ ਪਕਾਉਣਾ ਹੈ, ਮਸਾਲਾ ਹੀ ਆਪਾਂ ਨੇ ਰਚਾਉਣਾ ਹੈ ਕਿਉਂਕਿ ਆਪਾਂ ਨੇ ਫਰਾਈ ਪਹਿਲਾਂ ਕੀਤੇ ਹੋਏ ਆ। ਸੋ ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਦੇ ਨਾਲ ਕਰ ਦੇਵਾਂਗੇ ਮਿਕਸ।
ਦੇਖੋ, ਆਪਾਂ ਨੇ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਦੇ ਨਾਲ ਕਰ ਲਈਆਂ ਨੇ ਮਿਕਸ, ਇਹ ਤੁਸੀਂ ਦੇਖ ਸਕਦੇ ਹੋ ਜੀ। ਇਹਦੇ ਵਿੱਚ ਪਾ ਦੇਵਾਂਗੇ ਜੀ ਆਪਾਂ ਅੱਧੀ ਕੁ ਚਮਚ ਆਮਚੂਰ ਪਾਊਡਰ। ਇਹਦੇ ਨਾਲ ਕੀ ਹੈ, ਕਰੇਲੇ ਆ ਜਿਹੜੇ ਬਹੁਤ ਹੀ ਚਟਪਟੇ ਜਿਹੇ ਬਣ ਕੇ ਤਿਆਰ ਹੁੰਦੇ ਨੇ। ਇਹ ਵੀ ਆਪਾਂ ਮਿਕਸ ਕਰ ਦੇਵਾਂਗੇ। ਲਓ ਜੀ, ਮਿਕਸ ਆਪਾਂ ਕਰ ਦਿੱਤਾ ਹੈ। ਇੱਥੇ ਨਾ ਆਪਾਂ ਹੁਣ ਕਰੇਲੇ ਦੇਵਾਂਗੇ ਜੀ ਢੱਕ ਤੇ ਸੇਕ ਬਿਲਕੁਲ ਘੱਟ ਕੀਤਾ ਹੋਇਆ ਆ। ਤਿੰਨ ਚਾਰ ਮਿੰਟ ਆਪਾਂ ਘੱਟ ਸੇਕ ਦੇ ਉੱਤੇ ਇਹਨਾਂ ਨੂੰ ਪਕਾ ਲਾਂਗੇ। ਬਸ ਬਣੇ ਹੋਏ ਤਾਂ ਇਹ ਹੈਗੇ ਹੀ ਆ, ਇਹਦੇ ਵਿੱਚ ਜਸਟ ਆਪਾਂ ਨੇ ਮਸਾਲਾ ਹੀ ਰਚਾਣਾ ਹੈ ਜੀ। ਤਿੰਨ ਚਾਰ ਮਿੰਟ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਇੱਥੇ ਆਪਾਂ ਨੇ ਕਰੇਲਿਆਂ ਨੂੰ ਸੇਕ ਲਵਾ ਲਿਆ ਹੈ ਜੀ, ਕਰੇਲੇ ਆਪਣੇ ਬਣ ਗਏ ਨੇ ਤੇ ਗੈਸ ਆਪਾਂ ਕਰ ਦੇਵਾਂਗੇ ਬੰਦ ਤੇ ਆਪਾਂ ਹੁਣ ਇਹਨਾਂ ਨੂੰ ਇੱਕ ਡੋਂਗੇ 'ਚ ਕੱਢ ਲਾਂਗੇ, ਫਿਰ ਤੁਹਾਨੂੰ ਦਿਖਾਉਂਦੇ। ਇੱਥੇ ਦੇਖੋ ਜੀ, ਸਬਜ਼ੀ ਆਪਾਂ ਨੇ ਡੋਂਗੇ ਦੇ ਵਿੱਚ ਕੱਢ ਲਈ ਆ। ਤੁਸੀਂ ਦੇਖ ਸਕਦੇ ਹੋ ਸਬਜ਼ੀ ਦਾ ਰੰਗ ਜਿਹੜਾ ਆ ਕਿੰਨਾ ਵਧੀਆ ਆ, ਬਿਲਕੁਲ ਬੇਸਿਕ ਜਿਹੇ ਮਸਾਲੇ ਆਪਾਂ ਨੇ ਪਾਏ ਆ। ਤੇ ਇਹ ਸਬਜ਼ੀ ਜਿਹੜੀ ਹੈ ਖਾਣ ਦੇ ਵਿੱਚ ਇੰਨੀ ਜ਼ਿਆਦਾ ਸਵਾਦ ਆ, ਬਹੁਤ ਹੀ ਜ਼ਿਆਦਾ ਚਟਪਟੀ ਬਣ ਕੇ ਤਿਆਰ ਹੋਈ ਆ। ਜੇ ਤੁਸੀਂ ਕਦੇ ਵੀ ਇਸ ਤਰੀਕੇ ਦੇ ਨਾਲ ਕਰੇਲੇ ਨਹੀਂ ਬਣਾਏ ਆਲੂ ਵਾਲੇ, ਤਾਂ ਤੁਸੀਂ ਜ਼ਰੂਰ ਬਣਾ ਕੇ ਦੇਖਣਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਸਾਡੀ ਵੀਡੀਓ। ਜੇ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ ਜੀ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਕੇ ਜਾਇਓ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਆਪਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।